ਹਾਂਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਕਿਵੇਂ ਨਿਕਲੀ ਸਾਰਿਆਂ ਦੀ ਦੀਵਾਲੀ? ਆਪਣੀ ਤਾਂ ਬਹੁਤ ਸੋਹਣੀ ਨਿਕਲੀ, ਉਮੀਦ ਕਰਦੇ ਆ ਤੁਹਾਡੀ ਬਹੁਤ ਵਧੀਆ ਨਿਕਲੀ ਹੋਊਗੀ। ਤੇ ਅੱਜ ਸਾਫ ਸਫਾਈ ਚਾਲੂ ਆ, ਬਾਬੇ ਦਾ ਦਿਨ ਅੱਜ ਵਿਸ਼ਕਰਮਾ ਡੇ, ਤੇ ਅੱਜ ਆਪਾਂ ਨੇ ਸਾਰੀ ਸਫਾਈ ਕਰਕੇ ਧੋ ਕੇ ਵਰਕਸ਼ਾਪ ਮੱਥਾ ਟੇਕਾਂਗੇ। ਟੂਲ ਕੱਲ੍ਹ ਧੋ ਗਏ ਸੀ, ਵਰਕਸ਼ਾਪ ਅੱਜ ਧੋ ਰਹੇ ਨੇ ਸਾਰੇ ਮੁੰਡੇ। ਚਲੋ ਬਈ ਚਲੋ, ਉਧਰ ਪੇਟੀਆਂ ਹੇਠਾਂ ਘੱਟ ਪਾਣੀ ਮਾਰਿਓ। ਉਹ ਨਹੀਂ ਆਇਆ ਸਨੀ? ਠੀਕ ਆ, ਚਲੋ ਚਲੋ, ਮੁੰਡੇ ਲੱਗੇ ਹੋਏ ਨੇ ਬੜੇ ਪਿਆਰ ਨਾਲ, ਬਹੁਤ ਸ਼ੌਂਕ ਨਾਲ ਧੋਣ ਵਰਕਸ਼ਾਪ। ਹਾਂ ਬਈ ਮਨੀ, ਚਲੋ ਚਲੋ ਚਲੋ। ਡੈਂਟਰ ਬਾਈ ਕੰਮ ਸਟਾਰਟ। ਉਧਰ ਧੋ ਲੈਣ ਦੇ, ਫਿਰ ਇੱਧਰ ਬਾਲਟੀਆਂ ਭਰ ਕੇ ਮਾਰ ਦਾਂਗੇ ਪਾਣੀ। ਹਾਂ, ਇੱਧਰ ਬਾਈ ਸਾਡਾ ਡੈਂਟਰ ਲੱਗਿਆ ਹੋਇਆ ਆਪਦੀ ਜ਼ਿੰਮੇਵਾਰੀ ਨਿਭਾਉਣ। ਅੱਜ ਪੱਗ ਬੰਨ੍ਹ ਕੇ ਆਇਆ, ਬਹੁਤ ਸੋਹਣੀ ਪੱਗ ਬੰਨ੍ਹ ਕੇ ਰੱਖਿਆ ਕਰ ਵੇ ਜੱਚਦਾ ਬਾਹਲਾ ਹੈ, ਬਾਹਲਾ ਜੱਚਦਾ। ਨਜ਼ਰ ਨਾ ਲਵਾ ਲਈ, ਕਾਲੇ ਰੰਗ ਦਾ ਹੀ ਟਿੱਕਾ ਲਾ ਲਈ, ਕਾਲਾ ਟਿੱਕਾ ਨਾ ਲਾਈ, ਕਾਲਾ ਰੰਗ ਪੱਕਾ ਐ ਲਾ ਲਈ ਇੱਥੇ। ਤੇ ਗੱਡੀਆਂ ਸਾਰੀਆਂ ਕੱਢਤੀਆਂ ਬਾਹਰ, ਇਧਰੋਂ ਲਾ ਲਾ। ਕਰਕੇ ਸਾਫ ਸਫਾਈ ਮੱਥਾ ਟੇਕ ਕੇ ਫਿਰ ਆਉਣੇ ਆ ਕਿਤੇ ਘੁੰਮ ਫਿਰ ਕੇ, ਛੁੱਟੀ ਆਨੰਦ ਮਾਣ ਕੇ, ਕਿਉਂਕਿ ਸਾਲ ਦੇ ਵਿੱਚ ਇੱਕ ਆਹੀ ਦਿਨ ਹੁੰਦਾ ਜਿਹੜੀ ਸ਼ਾਪ ਕਲੋਜ਼ ਰਹਿੰਦੀ ਆ, ਆਫ ਰਹਿੰਦੀ ਆ। ਤੇ ਬਾਕੀ ਤਾਂ ਬਹੁਤ ਕਿ ਜ਼ਰੂਰੀ ਕੰਮ ਹੋਵੇ ਇੱਕ ਅੱਧੀ ਵਾਰ ਤਾਂ ਸ਼ਾਪ ਆਪਾਂ ਬੰਦ ਕਰਦੇ ਆ, ਨਹੀਂ ਕਰਦੇ ਨਹੀਂ ਹੈਗੇ। ਬਾਰਾਂ ਮਹੀਨੇ ਤੀਹ ਦਿਨ ਸ਼ਾਪ ਖੁੱਲ੍ਹੀ ਰਹਿੰਦੀ ਆ ਆਪਣੀ। ਤੇ ਇੱਕ ਆਹੀ ਦੀਵਾਲੀ ਦੇ ਦੂਏ ਦਿਨ ਆ ਆਪਣੀ ਨਹੀਂ, ਹਰੇਕ ਬੰਦੇ ਦੀ ਸ਼ਾਪ ਬੰਦ ਰਹਿੰਦੀ ਆ ਪੂਰੇ ਰਾਏਕੋਟ ਜਿੱਥੇ ਮੈਂ ਦੇਖਦਾ, ਤੇ ਬਾਹਰ ਵੀ ਸਾਰੇ ਵੀਰ ਭਰਾ ਨੇ ਜਿੰਨੇ ਸਭ ਕਰਦੇ ਹੀ ਨੇ। ਚਲੋ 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 ਵੀ ਚਲੋ। ਮੁਨਸ਼ੀ ਪਿੱਛੇ ਬਾਲਟੀ ਲੈ ਕੇ ਵੀ ਜਿੱਥੇ ਪਾਣੀ ਘਟਦਾ ਉੱਥੇ ਪਾਣੀ ਮੈਂ ਡੋਲੂੰਗਾ। ਚੱਕਰ, ਕੁਤਵਾ, ਰਾਏਕੋਟ, ਆਹ ਆਂਡਲੂ ਤੇ ਮਾਣੂਕੇ, ਬੋਪਾਰਾਏ, ਰਸੂਲੜਾ, ਸਾਰੇ ਇਕੱਠੇ ਹੋਏ ਨੇ ਅੱਜ। ਧੁੱਪ ਵੀ ਬਹੁਤ ਸੋਹਣੀ ਨਿਕਲੀ ਹੈ ਅੱਜ। ਬਾਹਰੋਂ ਤਾਂ ਝਾੜੂ ਲਾ ਕੇ ਸਾਫ ਸਫਾਈ ਕਰਤੀ, ਇੱਧਰ ਪੂਰਾ ਰਾਹ ਸਾਫ਼ ਕਰਤਾ ਸਿਰੇ ਸਿਰੇ ਤੱਕ। ਇੱਧਰ ਬਾਈ ਲਾਉਣ ਲੱਗਿਆ ਹੋਇਆ ਝਾੜੂ।
ਤੇ ਗੱਡੀਆਂ ਤੇ ਵੀ ਪਾਣੀ ਮਾਰਤਾ ਆਪਾਂ ਨੇ, ਜਿਹੜੀਆਂ ਕੰਮ ਲਈ ਆਪਣੇ ਕੋਲ ਖੜੀਆਂ ਸੀ, ਕਿਉਂਕਿ ਮਸ਼ੀਨਰੀ ਤਾਂ ਮਸ਼ੀਨਰੀ ਆ, ਲੋਹਾ ਤਾਂ ਲੋਹਾ, ਆਪਣਾ ਜਾਂ ਦੂਏ ਦਾ, ਸਭ ਇੱਕੋ ਜਿਹੇ ਆਪਣੇ ਲਈ। ਸਾਰੇ ਦੀ ਰਿਸਪੈਕਟ ਜ਼ਰੂਰੀ ਆ। ਇੱਧਰ ਵੀ ਗੱਡੀ ਧੋ ਰਹੇ ਨੇ, ਉਹ ਸਵਿਫਟ ਖੜੀ ਆ, ਉਹ ਬਲੈਰੋ ਵੀ ਧੋਤੀ, ਇਹ ਤੋਂ ਬਾਅਦ ਉਹ ਵਿਸਟਾ ਵਿਸਟਾ ਵੀ ਧੋਣੀ ਆ, ਉੱਤੇ ਪਿੱਛੇ ਸਵਿਫਟ ਖੜੀ ਆ ਉਹ ਵੀ, ਇਹ ਤੋਂ ਬਾਅਦ ਉਹ ਬਲੈਰੋ ਖੜੀ ਆ ਅੱਗੇ, ਉਹ ਵੀ ਧੋਵਾਂਗੇ ਆਪਾਂ। ਚਲੋ ਜੀ, ਕਰਕੇ ਸਾਫ ਸਫਾਈ ਮੱਥਾ ਟੇਕਦੇ ਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਲੱਗਦੀ ਆ ਵੀਡੀਓ, ਕਿੱਦਾਂ ਨਹੀਂ ਆਪਣੀ। ਬਾਏ ਬਾਏ, thank you, ਤੇ ਆਪਣੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।